ਪੰਜਾਬ ਤੋਂ ਰਾਜ ਸਭਾ ਦੇ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ। ਦੱਸ ਦਈਏ ਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚੋਂ, ਜਿਨ੍ਹਾਂ ਵਿੱਚ ਮੋਗਾ, ਕਪੂਰਥਲਾ, ਜਲੰਧਰ ਜਾਂ ਹੋਰ ਜ਼ਿਲ੍ਹਿਆਂ ਦੇ ਵਿੱਚੋਂ ਜਿਹੜੀਆਂ ਨੌ ਕੁੜੀਆਂ ਅ, ਇਰਾਕ ਜਾਂ ਫਿਰ ਓਮਾਨ ਦੇ ਵਿੱਚ ਫਸੀਆਂ ਹੋਈਆਂ ਸੀ, ਉਹਨਾਂ ਨੂੰ ਵਾਪਸ ਪੰਜਾਬ ਲੈ ਕੇ ਆਈ ਹੈ। ਦੱਸ ਦਈਏ ਕਿ ਇਹਨਾਂ ਵਿੱਚੋਂ ਚਾਰ ਕੁੜੀਆਂ ਜਿਹੜੀਆਂ ਪੰਜਾਬ ਪਹੁੰਚ ਚੁੱਕੀਆਂ ਨੇ। ਇਹਨਾਂ ਵਿੱਚੋਂ ਕੋਈ ਜਲੰਧਰ ਦੀਆਂ, ਕੋਈ ਕਪੂਰਥਲਾ ਤੇ ਮੋਗਾ ਅੱਜ, ਅ, ਜ- ਜ਼ਿਲ੍ਹਿਆਂ ਨਾਲ ਸੰਬੰਧਿਤ। ਅਮ, ਜਿਹੜੀਆਂ ਲੜਕੀਆਂ ਵਾਪਸ ਆਈਆਂ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਇਹਨਾਂ ਦੇ ਰਿਸ਼ਤੇਦਾਰ ਇਹਨਾਂ ਨੂੰ ਧੋਖੇ ਨਾਲ ਉੱਥੇ ਲੈ ਗਏ ਸੀ ਤੇ ਇਹਨਾਂ ਨੂੰ ਉੱਥੋਂ ਗਲਤ ਰਸਤੇ ਵਿੱਚ ਪਾ ਦਿੱਤਾ ਸੀ, ਜਿਸ ਕਰਕੇ ਲੜਕੀਆਂ ਦੀ ਜੀਵਨ ਜ਼ਿੰਦਗੀ ਜਿਹੜੀ ਹੈ ਕਾਫੀ ਖਰਾਬ ਹੋ ਗਈ ਸੀ। ਜਦੋਂ ਉਹਨਾਂ ਨੇ ਇਸ ਸੰਬੰਧੀ ਸੰਤ ਬਲਵੀਰ ਸਿੰਘ ਸੀਚੇਵਾਲ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਇਹਨਾਂ ਨੂੰ ਲੜਕੀਆਂ ਨੂੰ ਮੰਗਵਾਉਣ ਦੇ ਲਈ ਵਿਦੇਸ਼ ਮੰਤਰਾਲੇ ਨਾਲ ਰਾਬਤਾ ਕਾਇਮ ਕੀਤਾ, ਜਿਸ ਉਪਰੰਤ ਜਿਹੜੀਆਂ ਨੌ ਕੁੜੀਆਂ ਪੰਜਾਬ ਦੀਆਂ ਵਾਪਸ ਪੰਜਾਬ ਪਰਤ ਆਈਆਂ ਨੇ ਔਰ ਉਹਨਾਂ ਵਿੱਚੋਂ ਚਾਰ ਕੁੜੀਆਂ ਜਿਹੜੀਆਂ ਆ ਇੱਥੇ ਆ ਚੁੱਕੀਆਂ ਨੇ, ਬਾਕੀ ਜਿਹੜੀਆਂ ਕੁੜੀਆਂ ਕੱਲ੍ਹ ਵਾਪਸ ਆਉਣਗੀਆਂ। ਸੋ ਬਹੁਤ ਸਾਰੇ ਜਿਹੜੇ ਨੌਜਵਾਨ ਸਾਡੇ ਪੰਜਾਬ ਦੇ ਰੋਟੀ ਰੋਜ਼ੀ ਲਈ ਵਿਦੇਸ਼ਾਂ ਵਿੱਚ ਜਾਂਦੇ ਨੇ ਜਾਂ ਲੜਕੀਆਂ ਜਾਂਦੀਆਂ ਨੇ, ਪਰ ਗਲਤ ਲੋਕਾਂ ਦੇ ਹੱਥਾਂ ਵਿੱਚ ਚੜ੍ਹਨ ਕਰਕੇ ਉਹਨਾਂ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ। ਉਹਨਾਂ ਵਿੱਚੋਂ ਇਹ ਲੜਕੀਆਂ ਵੀ ਇੱਕ ਇਸੇ ਹੀ ਸ਼ਿਕਾਰ ਬਣੀਆਂ ਤੇ ਇਸ ਕਰਕੇ ਜਿਹੜੀ ਆ ਸੀਚੇਵਾਲ ਦੇ ਬ- ਜੀ ਵੱਲੋਂ ਕੀਤੇ ਵੱਡੇ ਉਪਰਾਲੇ ਨਾਲ ਅੱਜ ਮੁੜ ਕੁੜੀਆਂ ਕੁੜੀਆਂ ਵਾਪਸ ਮੁੜ ਆਪਣੇ ਘਰ ਪਰਤ ਆਈਆਂ ਨੇ। ਸੋ ਪਰਿਵਾਰਕ ਮੈਂਬਰਾਂ ਵਿੱਚ ਜਿੱਥੇ ਖੁਸ਼ੀ ਦੀ ਲਹਿਰ ਹੈ, ਉੱਥੇ ਲੋਕਾਂ ਨੂੰ ਇਹ ਵੀ ਹੈ ਕਿ ਤੁਸੀਂ ਅ, ਜੇ ਵਿਦੇਸ਼ ਜਾਣਾ ਤਾਂ ਬਿਲਕੁਲ ਸੋਚ ਸਮਝ ਕੇ ਪਲਾਨ ਬਣਾ ਕੇ ਜਾਓ ਔਰ ਕਿਸੇ ਗਲਤ ਏਜੰਟ ਦੇ ਹੱਥਾਂ ਵਿੱਚ ਨਾ ਚੜ੍ਹੋ।